ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਪੂਰੀ ਦਿਓ,
ਪੂਰੀ ਦਿਓ, ਪੂਰੀ ਦਿਓ।
ਮੁਆਵਜ਼ਾ ਰਾਸ਼ੀ ਪੂਰੀ ਦਿਓ।
ਪੂਰੀ।
ਔਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਆਣ ਕੇ ਸਾਡੇ ਨਾਲ ਗੱਲ ਕਰਨ, ਐਸਡੀਐਮ ਆਣ ਕੇ ਲੋਕਾਂ ਦੇ ਨਾਲ ਗੱਲ ਕਰੇ। ਬਹੁਤ ਸਾਰੀਆਂ ਤਰੁੱਟੀਆਂ ਅੱਜ ਜਿਵੇਂ ਸਾਥੀ ਅੱਗੇ ਬੋਲ ਕੇ ਗਏ ਨੇ ਕਿ ਬਹੁਤ ਸਾਰੇ ਲੋਕਾਂ ਦੇ ਵਿੱਚੋਂ ਨੰਬਰ ਛੁੱਟ ਗਏ ਹੋਏ ਨੇ ਜਾਂ ਕੋਈ ਇਹੋ ਜਿਹੇ ਸਾਂਝੇ।
ਹਾਂਜੀ।
ਹਾਂਜੀ, ਅੱਜ ਅਸੀਂ ਉਜਾੜਾ ਰੋਕੂ ਐਕਸ਼ਨ ਕਮੇਟੀ ਜਿਹੜੀ ਆ, ਉਹ ਅਸੀਂ ਜਿਹੜਾ ਅੰਮ੍ਰਿਤਸਰ ਤੋਂ ਊਨਾ ਰੋਡ ਬਣ ਰਿਹਾ ਔਰ ਅੰਮ੍ਰਿਤਸਰ ਤੋਂ ਲਾ ਕੇ ਜਿਹੜਾ ਘੁਮਾਣ ਤੱਕ ਉਹ ਤਕਰੀਬਨ ਜਿਹੜਾ ਪਾਸ ਹੋ ਚੁੱਕਾ, ਤੇ ਉਹਦੇ ਸੰਬੰਧ ਵਿੱਚ ਜਿਹੜੀ ਆ ਅੱਜ ਅਸੀਂ ਇੱਥੇ ਜਿਹੜੀ ਆ ਇਕੱਤਰਤਾ ਜਿਹੜੀ ਸਾਰੇ ਕੀਤੀ ਆ।
ਹਾਂਜੀ, ਹੋਰ ਸੂਚਨਾ ਮਿਲੀ ਆ, ਅੱਧੇ ਘੰਟੇ ਤੱਕ ਤਹਿਸੀਲਦਾਰ ਸਾਹਿਬ ਆ ਰਹੇ ਆ ਤੇ ਸਾਢੇ ਤਿੰਨ ਵਜੇ ਉੱਥੇ ਐਸਡੀਐਮ ਦਫ਼ਤਰ ਉਹਨਾਂ ਨੂੰ ਬੁਲਾਇਆ, ਉੱਥੇ ਵੀ ਜਾਣਾ ਤੇ ਤੁਸੀਂ ਆਰਾਮ ਨਾਲ ਬਿਰਾਜਮਾਨ ਰਹੋ ਇੱਥੇ।
ਜਿਹੜਾ ਸਾਨੂੰ ਉੱਥੇ ਜ਼ਮੀਨਾਂ ਦਾ ਰੇਟ ਬਹੁਤ ਸਰਕਾਰ ਜਿਹੜੀ ਆ ਉਹ ਘੱਟ ਰੇਟ ਤੇ ਦੇ ਰਹੀ ਆ।
ਬੇਨਤੀ ਹੈ ਸਾਰੇ ਭਰਾਵਾਂ ਨੂੰ, ਆ ਜਾਣ ਗੱਡੀਆਂ ਤੇ ਆ ਜਾਣ,
ਮਿਨੀਮਮ ਜਿਹੜਾ ਵਾ ਕੋਈ ਦਸ ਲੱਖ ਬਾਰਾਂ ਲੱਖ ਰੁਪਈਆ ਪ੍ਰਤੀ ਏਕੜ ਜਿਹੜਾ ਵਾ ਸਾਨੂੰ ਉਹ ਰੇਟ ਜਿਹੜਾ ਦਿੱਤਾ ਜਾ ਰਿਹਾ, ਜੋ ਕਿ ਬਹੁਤ ਹੀ ਰੇਟ ਘੱਟ ਨੇ।
ਨਾਰੇ ਲਾਓ, ਉਹਨਾਂ ਦੇ ਜੋਸ਼ ਚ ਆਓ।
ਇਸੇ ਕਰਕੇ ਜਿਹੜੀ ਆ ਸ- ਇਸੇ ਸਬੰਧ ਦੇ ਵਿੱਚ ਸਾਰਿਆਂ ਦੇ ਅੰਦਰ ਰੋਸ ਆ ਤੇ ਰੋਸ ਦੇ ਸਬੰਧ ਵਿੱਚ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ, ਅੱਜ ਧਰਨਾ ਲਾਇਆ ਔਰ ਤਹਿਸੀਲਦਾਰ ਸਾਹਿਬ ਨੂੰ ਅਸੀਂ ਜਿਹੜਾ ਉਹ ਅੱਜ ਮੰਗ ਪੱਤਰ ਦੇਵਾਂਗੇ ਜੀ।
ਆ ਜਾਓ ਨੇੜੇ ਨੇੜੇ ਮੇਰੇ ਵੀਰ।
ਅੱਜ ਜੀ ਐਨ ਐਚ ਪੰਜ ਸੌ ਤਿੰਨ ਏ ਹਾਈਵੇ ਜੋ ਊਨਾ ਤੋਂ ਅੰਮ੍ਰਿਤਸਰ ਤੱਕ ਬਣ ਰਿਹਾ, ਉਹਦੇ ਪ੍ਰਤੀ ਜੋ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਬਲਾਕ ਸ੍ਰੀ ਹਰਗੋਬਿੰਦਪੁਰ ਦੇ ਸਮੁੱਚੇ ਲੋਕ ਅੱਜ ਇਕੱਤਰ ਹੋਏ ਨੇ, ਕਿਉਂਕਿ ਜਿਹੜੀਆਂ ਪ੍ਰਸ਼ਾਸਨ ਵੱਲੋਂ ਅਵਾਰਡ ਤਿਆਰ ਕੀਤੇ ਗਏ ਨੇ, ਬਹੁਤ ਨਿਗੂਣੀਆਂ ਕੀਮਤਾਂ ਜੋ ਕਲੈਕਟਰ ਰੇਟ ਨੇ ਉਹਨਾਂ ਦੇ ਮੁਤਾਬਕ ਉਹ ਸੈੱਟ ਕੀਤੇ ਗਏ ਆ। ਕਿਸੇ ਪਿੰਡ ਦਾ ਸਾਢੇ ਦਸ ਲੱਖ, ਕਿਸੇ ਦਾ ਸਾਢੇ ਬਾਰਾਂ ਲੱਖ ਰੁਪਈਆ ਪਰ ਏਕੜ ਦੇ ਮੁਤਾਬਕ ਸਰਕਾਰ ਨੇ ਜਿਹੜਾ ਵਾ ਬੇਸਿਕ ਕੀਮਤ ਦੇ ਮੁਤਾਬਕ ਉਹ ਫੈਸਲਾ ਕੀਤਾ, ਜਿਹਨੂੰ ਅਸੀਂ ਮੁੱਢੋਂ ਰੱਦ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ, ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਐਡੇ ਵੱਡੇ ਪੱਧਰ ਤੇ ਲੋਕਾਂ ਦਾ ਉਜਾੜਾ ਹੋਣ ਜਾ ਰਿਹਾ, ਉਹਨੂੰ ਰੋਕਿਆ ਜਾਵੇ, ਕਿਉਂਕਿ ਇਹ ਜਿਹੜਾ ਰੋਡ ਆ ਸਾਡਾ ਆਲਰੇਡੀ ਇਹ ਸਟੇਟ ਰੋਡ ਆ ਪਹਿਲਾਂ ਹੀ, ਔਰ ਸਾਰੇ ਰੋਡ ਤੇ ਜਿੰਨੀ ਵੀ ਜ਼ਮੀਨ ਆ ਲੋਕਾਂ ਦਾ ਉਹ ਸਾਰੀ ਕਮਰਸ਼ੀਅਲ ਹੈ ਔਰ ਲੋਕਾਂ ਨੇ ਆਪਣੇ ਕੰਮਾਂ ਕਾਰਾਂ ਵਾਸਤੇ, ਕੋਈ ਵਪਾਰਕ ਕੰਮਕਾਜ ਵਾਸਤੇ ਲੋਕਾਂ ਨੇ ਉਹ ਜਾਇਦਾਦਾਂ ਖਰੀਦੀਆਂ ਨੇ। ਇਸ ਕਰਕੇ ਜਿਹੜਾ ਉਜਾੜਾ ਵਾ ਐਡੇ ਵੱਧ ਪੱਧਰ ਤੇ ਲੋਕਾਂ ਦਾ, ਇਹ ਰੋਕਿਆ ਜਾਣਾ ਚਾਹੀਦਾ। ਔਰ ਸਾਡੀ ਮੰਗ ਆ ਕਿ ਪਰ ਏਕੜ ਇੱਕ ਕਰੋੜ ਪੰਜਾਹ ਲੱਖ ਰੁਪਇਆ ਲੋਕਾਂ ਨੂੰ ਪ੍ਰਤੀ ਏਕੜ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ, ਪਲੱਸ ਉਹਦਾ ਉਜਾੜਾ ਭੱਤਾ। ਇਸ ਤੋਂ ਇਲਾਵਾ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਪੰਦਰਾਂ ਲੱਖ ਰੁਪਇਆ ਪਰ ਦੁਕਾਨ ਪਲੱਸ ਉਜਾੜਾ ਭੱਤਾ, ਔਰ ਜਿਹੜੇ ਲੰਬੇ ਸਮੇਂ ਤੋਂ ਉੱਥੇ ਕੰਮ ਕਰ ਰਹੇ ਕਿਰਾਏਦਾਰ ਨੇ ਉਹਨਾਂ ਦਾ ਰੋਜੀ ਰੋਟੀ ਦਾ ਸਾਰਾ ਹੀ ਉਹ ਦਾਰੋਮਦਾਰ ਇਹਨਾਂ ਦੁਕਾਨਾਂ 'ਤੇ ਹੈ, ਸੋ ਉਹਨਾਂ ਨੂੰ ਵੀ ਦਸ ਲੱਖ ਰੁਪਇਆ ਮੁਆਵਜ਼ਾ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਜਿਹੜੀਆਂ ਕਮਰਸ਼ੀਅਲ ਜਿਹੜੇ ਕਾਰੋਬਾਰ ਜਿਨ੍ਹਾਂ ਨੇ ਆਰੰਭੇ ਹੋਏ ਨੇ, ਉਹਨਾਂ ਨੂੰ ਦੋ ਲੱਖ ਰੁਪਈਆ ਪਰ ਮਰਲੇ ਦੇ ਮੁਤਾਬਕ ਜਿਹੜਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਇਸੇ ਤਰ੍ਹਾਂ ਜਿਹੜਾ ਰਿਹਾਇਸ਼ੀ ਖੇਤਰ ਆਉਂਦਾ, ਉਹਦੇ ਵਾਸਤੇ ਜੋ ਗਵਰਨਮੈਂਟ ਦੇ ਸੀਡੀ ਰੇਟ ਦੇ ਮੁਤਾਬਕ ਜੇ ਆਪਾਂ ਮੰਨੀਏ ਤੇ ਪੰਦਰਾਂ ਸੌ ਰੁਪਇਆ ਸਕੁਏਅਰ ਫੁੱਟ ਘੱਟੋ ਘੱਟ ਮਿਨੀਮਮ ਉੱਥੇ ਉਹਨਾਂ ਨੂੰ ਕੀਮਤ ਉਹਦੀ ਦੇਣੀ ਚਾਹੀਦੀ ਹੈ ਤੇ ਉਹਦੇ ਇਲਾਵਾ ਜਿਹੜਾ ਉਜਾੜਾ ਭੱਤਾ ਉਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਇਹ ਲੋਕ ਜਿਹੜਾ ਉਜਾੜੇ ਤੋਂ ਬਾਅਦ ਕੋਈ ਹਰ ਬੰਦਾ ਆਪਣਾ ਰੋਜੀ ਰੋਟੀ ਔਰ ਆਪਣਾ ਘਰ ਬੂਹਾ ਜਿਹੜਾ ਬਣਾ ਕੇ ਬੈਠ ਸਕੇ। ਸੋ ਅੱਜ ਅਸੀਂ ਇਸੇ ਕਰਕੇ ਇੱਥੇ ਪਹੁੰਚੇ ਹਾਂ ਕਿ ਐਸਡੀਐਮ ਬਟਾਲਾ ਨੂੰ ਅਸੀਂ ਇਹ ਮੰਗ ਪੱਤਰ ਦੇਣ ਆਏ ਹਾਂ ਤਹਿਸੀਲਦਾਰ ਦੇ ਦਫ਼ਤਰ ਦੇ ਸਾਹਮਣੇ, ਔਰ ਵੱਡਾ ਲੋਕਾਂ ਦੇ ਵਿੱਚ ਰੋਸ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਨੇ, ਪ੍ਰਸ਼ਾਸਨ ਨੇ ਇਸ ਪਾਸੇ ਧਿਆਨ ਨਾ ਦਿੱਤਾ ਤੇ ਇਹ ਰੋਡ ਜਿਹੜਾ ਵਾ ਇਹ ਬਣਨ ਦੇ ਵਿੱਚ ਵੱਡੀਆਂ ਅੜਚਣਾਂ ਆ ਸਕਦੀਆਂ। ਧੰਨਵਾਦ।